Air Canada ਵੱਲੋਂ ਅੱਜ North America ਲਈ ਉਡਾਣਾਂ ਨੂੰ ਵਧਾਇਆ ਜਾ ਰਿਹਾ ਹੈ। Airline ਨੇ ਮੰਗਲਵਾਰ ਦੁਪਹਿਰ ਨੂੰ Vancouver ਤੋਂ Los Angeles, Toronto ਤੋਂ Tokyo ਅਤੇ Montreal ਤੋਂ ਟੋਰਾਂਟੋ ਲਈ ਪਹਿਲੀਆਂ ਉਡਾਣਾਂ ਨਾਲ ਮੁੜ ਸਰਵਿਸ ਸ਼ੁਰੂ ਕੀਤੀ ਸੀ। Airline ਦਾ ਕਹਿਣਾ ਹੈ ਕਿ ਉਹ ਬਾਹਰ ਜਾਣ ਵਾਲੀਆਂ ਇੰਟਰਨੈਸ਼ਨਲ ਫਲਾਈਟਸ ਤੇ ਫੋਕਸ ਕਰ ਰਹੀ ਹੈ, ਪਰ ਗਲੋਬਲ ਰੈਗੂਲਰ ਸਰਵਿਸ ਨੂੰ ਪੂਰੀ ਤਰ੍ਹਾਂ ਨਾਰਮਲ ਸਥਿਤੀ ਵਿੱਚ ਵਾਪਸ ਆਉਣ 'ਚ ਅਜੇ ਵੀ 7 ਤੋਂ 10 ਦਿਨ ਲੱਗਣਗੇ। Air Canada ਨੇ ਕਿਹਾ ਕਿ ਉਹ ਰੱਦ ਕੀਤੀਆਂ ਉਡਾਣਾਂ ਵਾਲੇ ਗਾਹਕਾਂ ਨੂੰ ਪੂਰਾ ਰਿਫੰਡ ਜਾਂ ਕ੍ਰੈਡਿਟ ਦੀ ਪੇਸ਼ਕਸ਼ ਕਰ ਰਹੀ ਹੈ, ਜੋ ਕਿਸੇ ਹੋਰ ਏਅਰਲਾਈਨ ਨਾਲ ਦੁਬਾਰਾ ਬੁਕਿੰਗ ਨਹੀਂ ਕਰਨਾ ਚਾਹੁੰਦੇ। ਇਸ ਵਿਚਕਾਰ Canadian Union of Public Employees ਨੇ ਕਿਹਾ ਹੈ ਕਿ Air Canada ਨੇ ਟੈਂਟੇਟਿਵ ਐਗਰੀਮੈਂਟ ਦੇ ਹਿੱਸੇ ਵਜੋਂ ਇਸ ਗੱਲ ਦੀ ਵੀ ਸਹਿਮਤੀ ਦਿੱਤੀ ਹੈ ਕਿ ਸੋਮਵਾਰ ਨੂੰ ਗੈਰ ਕਾਨੂੰਨੀ ਹੜਤਾਲ ਜਾਰੀ ਰੱਖਣ ਵਾਲੇ ਫਲਾਈਟ ਅਟੈਂਡੈਂਟਸ ਤੇ ਅਨੁਸ਼ਾਸਨੀ ਕਾਰਵਾਈ ਨਹੀਂ ਕੀਤੀ ਜਾਏਗੀ। ਯੂਨੀਅਨ ਮੁਤਾਬਕ Air Canada ਨਾਲ ਹੋਏ ਸਮਝੌਤੇ 'ਚ ਫਲਾਈਟ ਅਟੈਂਡੈਂਟ ਦੀਆਂ ਤਨਖਾਹਾਂ 'ਚ ਇਸ ਸਾਲ 12% ਵਾਧਾ ਸ਼ਾਮਲ ਹੈ, ਜਿਸ ਤੋਂ ਬਾਅਦ 2028 ਤੱਕ ਕਰੀਬ 3% ਦਾ ਸਾਲਾਨਾ ਵਾਧਾ ਕੀਤਾ ਜਾਵੇਗਾ।